ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਕੱਲ india ਗਠਬੰਧਨ ਦੀ meeting ਹੋਈ, ਕਈ ਵੱਡੇ ਵੱਡੇ ਫੈਸਲਿਆਂ ਦੇ ਉੱਪਰ ਗੱਲ ਕੀਤੀ ਗਈ। ਸੋ ਉਹਨਾਂ ਵੱਡੇ ਵੱਡੇ ਫੈਸਲਿਆਂ ਦੀ ਗੱਲ ਤਾਂ ਕਰਿਓ ਹੀ, ਪਰ ਸਭ ਤੋਂ ਅਹਿਮ ਗੱਲ ਜਿਸ ਦੇ ਉੱਪਰ ਤੁਸੀਂ ਜ਼ਰੂਰ ਜੋ ਹੈ ਗੱਲ ਸਾਂਝੀ ਕਰਿਓ ਕਿ ਕੀ ਜੋ aam aadmi party ਤੇ congress ਪਾਰਟੀ ਹੈ ਉਹ india ਗਠਬੰਧਨ ਦੇ ਤਹਿਤ ਗੱਠਜੋੜ ਦੇ ਵਿੱਚ ਚੋਣਾਂ ਲੜੇਗੀ ਜਾਂ ਨਹੀਂ, ਕਿਉਂਕਿ punjab ਦੇ ਲੋਕ ਤਾਂ ਇਹੀ ਜਾਣਨਾ ਚਾਹੁੰਦੇ ਨੇ। ਸੋ ਪੂਰੀ ਜਾਣਕਾਰੀ ਜੋ ਹੈ india ਗਠਬੰਧਨ ਨੂੰ ਲੈ ਕੇ, aam aadmi ਪਾਰਟੀ ਅਤੇ congress ਪਾਰਟੀ ਨੂੰ ਲੈ ਕੇ ਵਿਚਾਰਾਂ ਦੇ ਮਤਭੇਦ ਨੂੰ ਲੈ ਕੇ ਜ਼ਰੂਰ ਸਾਰੀ ਗੱਲ ਸਾਂਝੀ ਕਰਿਓ।
ਹਰਜੋਤ ਜੀ, india ਗਠਬੰਧਨ ਦੀ ਜਿਹੜੀ ਕੱਲ ਬੈਠਕ ਹੋਈ, ਮੁਲਕ 'ਚ 2024 ਦੀਆਂ ਚੋਣਾਂ ਤੋਂ ਪਹਿਲਾਂ ਇਹ ਬਹੁਤ ਅਹਿਮ ਬੈਠਕ ਸੀ। ਸਭ ਤੋਂ ਪਹਿਲਾਂ 23 ਜੂਨ ਨੂੰ ਬਿਹਾਰ ਦੇ ਵਿੱਚ india ਗਠਬੰਧਨ ਦੀ ਬੈਠਕ ਹੋਈ ਸੀ। ਉਸ ਤੋਂ ਬਾਅਦ 17 ਅਤੇ 18 ਜੁਲਾਈ ਨੂੰ ਇਹ ਬੈਠਕ ਬੰਗਲੁਰੂ ਦੇ ਵਿੱਚ ਹੋਈ ਔਰ ਉਸ ਤੋਂ ਬਾਅਦ 31 ਅਤੇ 1 ਸਤੰਬਰ ਨੂੰ ਮੁੰਬਈ ਦੇ ਵਿੱਚ ਇਹ ਬੈਠਕ ਹੋਈ ਸੀ। 6 ਦਸੰਬਰ ਨੂੰ ਵੀ ਇਹ ਬੈਠਕ ਸੱਦੀ ਗਈ ਸੀ, ਰੱਦ ਕਰ ਦਿੱਤੀ ਗਈ ਸੀ। ਹੁਣ ਇਹ ਬੈਠਕ ਕੱਲ ਹੋਈ ਹੈ delhi ਦੇ ਵਿੱਚ। delhi ਦੇ ਵਿੱਚ ਇੱਕ ਬਹੁਤ ਵੱਡੇ ਹੋਟਲ 'ਚ ਬੈਠਕ ਹੋਈ। ਲਗਭਗ 28 ਪੋਲੀਟੀਕਲ ਪਾਰਟੀਆਂ ਦੇ ਆਗੂ ਇਸ ਬੈਠਕ 'ਚ ਸ਼ਾਮਲ ਹੋਏ। punjab ਦੇ ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਰਹੇ, ਅਰਵਿੰਦ kejariwal ਮੌਜੂਦ ਰਹੇ, ਰਾਘਵ ਚੱਢਾ ਮੌਜੂਦ ਰਹੇ, ਸ਼ਰਦ ਪਵਾਰ ਉੱਥੇ ਮੌਜੂਦ ਰਹੇ, ਨਿਤਿਸ਼ ਕੁਮਾਰ ਆਪ ਆਏ, ਬੀਬੀ ਮਮਤਾ ਬਨਰਜੀ ਆਪ ਆਏ, ਅਖਿਲੇਸ਼ ਯਾਦਵ, ਮੁਲਾਇਮ ਸਿੰਘ ਯਾਦਵ ਦੇ ਪੁੱਤਰ ਜਿਹੜੇ ਹੁਣ ਸਮਾਜਵਾਦੀ ਪਾਰਟੀ ਦੇ ਪ੍ਰਧਾਨ ਨੇ, ਉਹ ਉਚੇਚੇ ਤੌਰ ਤੇ ਆਏ, ਫਾਰੂਖ ਅਬਦੁੱਲਾ ਆਏ, ਮਹਿਬੂਬਾ ਮੁਫਤੀ ਜਿਹੜੇ ਕਿ ਪੀਡੀਪੀ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਲਗਭਗ 28 ਪਾਰਟੀਆਂ ਦੇ ਨੁਮਾਇੰਦੇ ਇਸ ਬੈਠਕ ਦੇ ਵਿੱਚ ਆਏ। ਔਰ punjab ਵਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਬੜਾ ਅਹਿਮ ਸਵਾਲ ਹੈ, ਮੈਂ ਉਹਦੇ ਤੇ ਵੀ ਆਉਣਾ। ਉਸ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਇੱਕ ਰਾਏ ਇਸ meeting ਦੇ ਵਿੱਚ ਕੱਲ ਜ਼ਰੂਰ ਬਣੀ ਕਿ ਜਿੱਥੋਂ ਤੱਕ ਸੰਭਵ ਹੋ ਸਕੇ ਅਸੀਂ ਇੱਕੋ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਸਾਹਮਣੇ ਉਤਾਰਨਾ ਹੈ। ਮਤਲਬ ਵਿਰੋਧੀ ਧਿਰਾਂ ਇੱਕ ਉਮੀਦਵਾਰ ਉਤਾਰਨਾ ਚਾਹੁੰਦੀਆਂ ਨੇ bjp ਦੇ ਉਮੀਦਵਾਰ ਦੇ ਖਿਲਾਫ, ਤਾਂ ਕਿ ਜਿਹੜੀ ਐਂਟੀ ਇਨਕੰਬੈਂਸੀ ਹੈ ਉਹ ਵਿਰੋਧੀ ਧਿਰਾਂ ਉਹਦੀ ਸਹੀ ਤਰ੍ਹਾਂ ਨਾਲ ਵਰਤੋਂ ਕਰ ਸਕਣ ਔਰ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਕਰ ਸਕਣ। ਔਰ india ਗਠਬੰਧਨ ਚਾਹੁੰਦਾ ਹੈ ਕਿ ਅਸੀਂ 2024 ਚ ਜਿੱਤੀਏ। ਪ੍ਰਧਾਨ ਮੰਤਰੀ ਕੌਣ ਹੋਏਗਾ, ਇਹਦੇ ਉੱਤੇ ਵੱਖਰੀ ਤਰ੍ਹਾਂ ਦੀ ਅਚਾਨਕ ਰਾਏ ਬਣੀ। ਬੀਬੀ ਮਮਤਾ ਬਨਰਜੀ ਨੇ ਇੱਕ ਪ੍ਰਸਤਾਵ ਪੇਸ਼ ਕੀਤਾ ਕਿ ਮੱਲਿਕਾਰਜੁਨ ਖੜਗੇ ਜਿਹੜੇ congress ਪ੍ਰੈਜ਼ੀਡੈਂਟ ਨੇ, ਉਹ ਪੀਐਮ ਦਾ ਚਿਹਰਾ ਹੋ ਜਾਣੇ ਚਾਹੀਦੇ ਨੇ। ਝਟਪਟ ਅਰਵਿੰਦ kejariwal ਨੇ ਸਵਾਗਤ ਕਰ ਦਿੱਤਾ, welcome ਕਰ ਦਿੱਤਾ, ਪਰ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਇਹ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਇੱਕ ਤਰੀਕੇ ਨਾਲ ਇਸ ਪ੍ਰਸਤਾਵ ਨੂੰ ਨਕਾਰਿਆ, ਕਿਉਂਕਿ ਅਗਰ ਮੱਲਿਕਾਰਜੁਨ ਖੜਗੇ ਚਿਹਰੇ ਦੇ ਰੂਪ ਦੇ ਵਿੱਚ ਕੱਲ ਪੇਸ਼ ਹੋ ਜਾਂਦੇ, ਕੋਈ ਦੋ ਰਾਏ ਨਹੀਂ ਹੈ ਕਿ ਫਿਰ ਮੁਕਾਬਲਾ ਪ੍ਰਧਾਨ ਮੰਤਰੀ ਨਰਿੰਦਰ modi ਵਰਸਸ ਮੱਲਿਕਾਰਜੁਨ ਖੜਗੇ ਬਣ ਜਾਣਾ ਸੀ, ਜਿਹੜੇ ਕਿ congress ਪ੍ਰੈਜ਼ੀਡੈਂਟ ਵੀ ਨੇ ਔਰ ਵਿਰੋਧੀ ਧਿਰਾਂ ਦੇ ਉਹ ਲੀਡਰ ਬਣ ਜਾਣੇ ਸੀ, india ਗਠਬੰਧਨ ਦੇ ਕੈਂਡੀਡੇਟ ਬਣਨੇ ਸੀ। ਪਰ ਉਹਨਾਂ ਨੇ ਨਕਾਰਿਆ। ਉਹ ਕਹਿੰਦੇ ਅਸੀਂ ਪਹਿਲਾਂ ਚੋਣਾਂ 'ਚ ਜਾਵਾਂਗੇ, ਚੋਣਾਂ 'ਚ ਸੀਟਾਂ ਜਿੱਤਣ ਤੋਂ ਬਾਅਦ ਤੈਅ ਕਰਾਂਗੇ ਕਿ ਪ੍ਰਧਾਨ ਮੰਤਰੀ ਦਾ ਚਿਹਰਾ ਕਿਹੜਾ ਹੋਣਾ ਚਾਹੀਦਾ। ਇੱਕ ਤਰੀਕੇ ਨਾਲ india ਗਠਬੰਧਨ ਨੇ ਹਾਲ ਦੀ ਘੜੀ ਮੈਂ ਇਹ ਕਹਿ ਸਕਦਾ ਕਿ ਇਹ ਵਿਚਾਰ ਤਿਆਗ ਦਿੱਤਾ ਕਿ ਅਸੀਂ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਨਰਿੰਦਰ modi ਦੀ bjp ਦਾ ਮੁਕਾਬਲਾ ਕਰਨ ਦੇ ਲਈ ਉਤਰਾਂਗੇ। ਸੋ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਚੋਣਾਂ ਜਿੱਤਾਂਗੇ। ਔਰ ਇੱਕ ਹੋਰ ਬਹੁਤ ਵੱਡੀ ਗੱਲ ਇਸ meeting ਦੇ ਵਿੱਚ ਬਾਹਰ ਆਈ ਹੈ, ਸੀਟ ਸ਼ੇਅਰਿੰਗ ਦੇ ਉੱਤੇ ਬਹੁਤ ਦਬਾਅ ਸੀ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਚਾਹੁੰਦੀਆਂ ਸੀ ਕਿ ਸੀਟ ਸ਼ੇਅਰਿੰਗ ਹੋਵੇ ਹਰਜੋਤ ਜੀ, ਔਰ ਪੰਜਾਬ 'ਚ ਖਾਸ ਤੌਰ ਤੇ congress ਪਾਰਟੀ, punjab ਦਾ ਸੰਗਠਨ ਲਗਾਤਾਰ ਵਿਰੋਧ ਕਰ ਰਿਹਾ ਹੈ ਕਿ ਅਸੀਂ ਕਿਸੇ ਕੀਮਤ ਤੇ aam aadmi ਪਾਰਟੀ ਨਾਲ punjab 'ਚ ਗੱਠਜੋੜ ਨਹੀਂ ਕਰਨਾ। delhi ਦਾ congress ਦਾ ਯੂਨਿਟ ਕਹਿ ਰਿਹਾ ਅਸੀਂ delhi 'ਚ ਗੱਠਜੋੜ ਨਹੀਂ ਕਰਨਾ। ਭਗਵੰਤ ਮਾਨ ਔਰ ਅਰਵਿੰਦ kejariwal punjab 'ਚ 13 ਦੀਆਂ 13 ਸੀਟਾਂ, ਚੰਡੀਗੜ੍ਹ ਵਾਲੀ 14ਵੀਂ ਸੀਟ ਲੜਨ ਦੀ ਤਿਆਰੀ ਕਰ ਰਹੇ ਨੇ, ਜਿੱਤਣ ਦੇ ਦਾਅਵੇ ਵੀ ਕਰ ਰਹੇ ਨੇ ਔਰ ਉਹ ਪੂਰੇ ਸਰਗਰਮ ਨੇ। ਹੁਣ ਸਵਾਲ ਇਹ ਆ, ਮੱਲਿਕਾਰਜੁਨ ਖੜਗੇ ਨੇ ਜਦੋਂ ਭਾਸ਼ਣ ਦਿੱਤਾ ਮੰਚ ਤੋਂ, ਡੇਢ ਸਵਾ ਮਿੰਟ, 1.5 ਮਿੰਟ ਦੀ ਉਹਨਾਂ ਦੀ ਗੱਲ ਬੜੀ ਸੁਣਨ ਵਾਲੀ ਹੈ ਇਹਨਾਂ ਸਾਰੇ ਮਸਲਿਆਂ ਦੇ ਉੱਤੇ। ਉਹ ਵੀ ਮੈਂ ਹਰਜੋਤ ਜੀ ਆਪਾਂ ਸੁਣਾਉਣੇ ਆ, ਪਰ ਮੈਂ ਉਸ ਤੋਂ ਪਹਿਲਾਂ ਇੱਕ ਜ਼ਿਕਰ ਕਰਨਾ। ਮੱਲਿਕਾਰਜੁਨ ਖੜਗੇ ਕਹਿੰਦੇ ਵੀ ਸਾਰੇ ਮੁਲਕ 'ਚ ਜਿਹੜੇ congress ਦੇ ਯੂਨਿਟ ਨੇ, ਬਿਹਾਰ 'ਚ ਬਿਹਾਰ congress, ਉਹਨਾਂ ਦਾ ਪੀਸੀਸੀ, ਸਟੇਟ ਦਾ ਜਿਹੜਾ ਹੈਗਾ ਪ੍ਰਦੇਸ਼ congress ਕਮੇਟੀ, delhi 'ਚ ਡੀਸੀਸੀ, delhi congress ਕਮੇਟੀ, punjab 'ਚ ਪੀਸੀਸੀ, punjab ਪ੍ਰਦੇਸ਼ congress ਕਮੇਟੀ। ਉਹ ਕਹਿੰਦੇ ਜਿਹੜੇ ਸਾਡੇ ਸਟੇਟ ਦੇ ਯੂਨਿਟ ਨੇ congress ਦੇ, ਸੂਬਾ ਕਮੇਟੀਆਂ ਨੇ, ਉਹ ਲੋਕਲ ਪੱਧਰ ਤੇ, ਸੂਬਾ ਪੱਧਰ ਤੇ ਪਹਿਲਾਂ ਵਿਰੋਧੀ ਪਾਰਟੀਆਂ ਦੇ ਨਾਲ ਗੱਠਜੋੜ ਕਰਨਗੀਆਂ, ਸੀਟ ਸ਼ੇਅਰਿੰਗ ਆਪਣੇ ਲੈਵਲ ਤੇ ਕਰਨਗੀਆਂ। ਉਸ ਤੋਂ ਬਾਅਦ ਅਗਰ ਕਿਤੇ ਰੌਲਾ ਪੈਂਦਾ ਤੇ ਫਿਰ ਅਸੀਂ ਫੈਸਲਾ delhi 'ਚ ਕਰ ਸਕਦੇ ਹਾਂ। ਸੋ ਬਿਹਾਰ 'ਚ ਬਿਹਾਰ ਦਾ ਸੰਗਠਨ ਹੈ ਜਿਹੜਾ ਬਿਹਾਰ ਦੀਆਂ ਪਾਰਟੀਆਂ ਨਾਲ ਗੱਲ ਕਰੇਗਾ, ਯੂਪੀ 'ਚ ਯੂਪੀ ਦਾ ਸੰਗਠਨ ਉੱਥੋਂ ਦੀਆਂ ਪਾਰਟੀਆਂ ਨਾਲ ਗੱਲਬਾਤ ਕਰੇਗਾ। ਇਹ ਮੱਲਿਕਾਰਜੁਨ ਖੜਗੇ ਨੇ ਇੱਕ ਵੱਡਾ ਬਿਆਨ ਦਿੱਤਾ। ਹੁਣ ਇਸ ਬਿਆਨ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ punjab 'ਚ ਜਿਹੜਾ congress ਦਾ ਯੂਨਿਟ ਹੈ, ਰਾਜਾ ਵੜਿੰਗ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਸੁਖਜਿੰਦਰ ਰੰਧਾਵਾ ਨੇ, ਇਹ ਇਸ ਹੱਕ 'ਚ ਹੋਣਗੇ ਕਿ ਅਸੀਂ aam aadmi ਪਾਰਟੀ ਨਾਲ ਗੱਠਜੋੜ ਕਰੀਏ। ਇਹਦਾ ਮਤਲਬ ਹੈ punjab 'ਚ aam aadmi ਪਾਰਟੀ ਦਾ ਔਰ congress ਦਾ ਗੱਠਜੋੜ ਅਗਰ punjab ਇਕਾਈ ਤੇ ਛੱਡ ਦਿੱਤਾ ਜਾਂਦਾ ਹੈ ਤੇ ਹੋਣਾ ਔਖਾ ਹੈ। ਇਹਦਾ ਮਤਲਬ ਹੈ ਕਿ punjab ਦੀ ਗੱਠਜੋੜ ਦਾ ਫੈਸਲਾ, ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਇਹ ਗੱਲ ਇੱਕ ਵਾਰੀ ਫੇਰ delhi ਤੱਕ ਪਹੁੰਚੇਗੀ ਤੇ delhi 'ਚ ਹੀ ਫੈਸਲਾ ਹੋਏਗਾ। ਇਸੇ ਤਰ੍ਹਾਂ delhi ਦੇ ਵਿੱਚ delhi ਦਾ ਜਿਹੜਾ congress ਯੂਨਿਟ ਹੈ ਉਹ ਨਹੀਂ ਚਾਹੁੰਦਾ ਕਿ ਅਸੀਂ ਆਪ ਨਾਲ ਮਿਲ ਕੇ ਚੋਣਾਂ ਲੜੀਏ। ਇਹਦਾ ਮਤਲਬ ਹੈ ਉਹ ਵੀ ਫੈਸਲਾ ਫਿਰ delhi ਤੇ ਜਾਏਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਮਮਤਾ ਬਨਰਜੀ ਮੁੱਖ ਮੰਤਰੀ ਨੇ ਪੱਛਮੀ ਬੰਗਾਲ 'ਚ, ਉੱਥੋਂ ਦਾ ਜਿਹੜਾ congress ਦਾ ਯੂਨਿਟ ਹੈ, ਕੀ ਉਹ ਮਮਤਾ ਬਨਰਜੀ ਦੇ ਨਾਲ ਸੀਟਾਂ ਦੀ ਵੰਡ ਦਾ ਮਸਲਾ ਨਿਬੇੜ ਸਕੇਗਾ? ਮੁਲਾਇਮ ਸਿੰਘ ਯਾਦਵ ਨਾਲ ਉੱਤਰ ਪ੍ਰਦੇਸ਼ ਦਾ congress ਦਾ ਸੰਗਠਨ ਸੀਟਾਂ ਦੀ ਵੰਡ ਨਿਬੇੜ ਸਕੇਗਾ? ਬਿਹਾਰ ਦਾ ਜਿਹੜਾ ਸਟੇਟ ਯੂਨਿਟ ਹੈ, ਉਹ ਸੀਟ ਵੰਡ ਨਿਬੇੜ ਸਕੇਗਾ? ਇਸੇ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ। ਸੋ ਮੈਨੂੰ ਲੱਗਦਾ ਹੈ ਕਿ ਸੀਟਾਂ ਦੀ ਵੰਡ ਕਰਨੀ ਸਭ ਤੋਂ ਵੱਡੀ ਚੁਣੌਤੀ congress ਲਈ ਬਣਨ ਵਾਲੀ ਹੈ। 542 ਸੀਟਾਂ ਨੇ ਜਿਹੜੀਆਂ congress 42 43 ਸੀਟਾਂ ਤੇ ਲੜਦੀ ਹੈ। ਸੋ ਇਹ congress ਨੇ ਤੈਅ ਕਰਨਾ ਹੈ ਕਿ ਅਸੀਂ ਕਿਹੜੇ-ਕਿਹੜੇ ਸੂਬੇ 'ਚ ਕਿੰਨੀਆਂ-ਕਿੰਨੀਆਂ ਸੀਟਾਂ ਦੂਸਰਿਆਂ ਨਾਲ ਵੰਡਣੀਆਂ ਨੇ ਜਾਂ ਦੂਸਰਿਆਂ ਨੂੰ ਛੱਡਣੀਆਂ ਨੇ ਜਾਂ ਕਈ ਸੂਬਿਆਂ 'ਚ ਦੂਸਰਿਆਂ ਤੋਂ ਮੰਗਣੀਆਂ ਨੇ। ਸੋ ਮੈਨੂੰ ਲੱਗਦਾ ਇਹ ਸਟੇਟ ਯੂਨਿਟ ਦੇ ਵੱਸ ਦੀ ਗੱਲ ਨਹੀਂ ਹੈ। ਇਹ ਰੌਲੇ ਮੈਨੂੰ ਲੱਗਦਾ ਆਉਂਦੇ ਦਿਨਾਂ ਦੇ ਵਿੱਚ congress ਦੇ ਲਈ ਹੋਰ ਸਿਰਦਰਦੀ ਬਣਨਗੇ। congress ਪਾਰਟੀ ਇਹਨਾਂ ਨੂੰ ਕਿਵੇਂ ਨਿਬੇੜਦੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਕੱਲ੍ਹ ਦੀ ਬੈਠਕ ਤੋਂ ਬਾਅਦ ਜਿਹੜਾ ਇੱਕ ਏਕਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸਾਰੀਆਂ ਪਾਰਟੀਆਂ ਵੱਲੋਂ, ਸਾਰਿਆਂ ਨੇ ਲਗਭਗ ਇਹੀ ਕਿਹਾ ਕਿ ਅਸੀਂ ਮਿਲ ਕੇ ਚੋਣਾਂ ਲੜਾਂਗੇ ਔਰ bjp ਦੇ ਖਿਲਾਫ ਇੱਕ ਕੈਂਡੀਡੇਟ ਉਤਾਰਨ ਦੀ ਕੋਸ਼ਿਸ਼ ਕਰਾਂਗੇ। ਪਰ ਸੀਟਾਂ ਦੀ ਵੰਡ ਹਜੇ ਵੀ ਬਹੁਤ ਵੱਡਾ ਮਸਲਾ ਹੈ। ਕੱਲ੍ਹ ਦੀ meeting ਦੇ ਵਿੱਚ ਭਾਵੇਂ congress ਨੇ ਇੱਕ ਕਮੇਟੀ ਵੀ ਬਣਾਈ ਹੈ ਪੰਜ ਮੈਂਬਰਾਂ ਤੇ ਆਧਾਰਿਤ, ਜਿਹੜੀ ਪੂਰੇ ਮੁਲਕ 'ਚ ਸੀਟ ਸ਼ੇਅਰਿੰਗ ਦੇ ਉੱਤੇ ਕੰਮ ਵੀ ਕਰੇਗੀ, ਪਰ ਮੈਨੂੰ ਲੱਗਦਾ ਹੈ ਸੀਟਾਂ ਦੀ ਵੰਡ ਦਾ ਮਸਲਾ ਹਜੇ ਵੀ ਬਹੁਤ ਵੱਡਾ ਹੈ ਔਰ ਕੱਲ੍ਹ ਦੀ meeting ਤੋਂ ਬਾਅਦ ਇਹ ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ। ਆਉਂਦੇ ਦਿਨ ਨੇ ਜਿਹੜੇ ਉਹ ਸਿਆਸੀ ਤੌਰ ਤੇ ਬੜੀ ਉਥਲ-ਪੁਥਲ ਵਾਲੇ ਹੋ ਸਕਦੇ ਨੇ, ਭਾਵੇਂ ਉਹ punjab 'ਚ congress ਅਤੇ ਔਰ aam aadmi ਪਾਰਟੀ ਦੇ ਵਿਚਾਲੇ ਤੇ ਭਾਵੇਂ congress ਅਤੇ ਦੂਜੀਆਂ ਸੂਬਾਈ ਪਾਰਟੀਆਂ ਦੇ ਵਿਚਾਲੇ। ਸੋ ਅਗਲੇ 2-3 ਦਿਨ ਨੇ ਜਿਹੜੇ ਇਸ ਗੱਠਜੋੜ ਦੀ meeting ਤੋਂ ਬਾਅਦ ਸੂਬੇ ਦੇ ਯੂਨਿਟ ਕੀ ਰਿਐਕਸ਼ਨ ਦਿੰਦੇ ਨੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪੂਰੀ ਕਲੈਰਿਟੀ ਹੋਏਗੀ। ਪਰ ਮੈਨੂੰ ਲੱਗਦਾ ਹੈ ਖੂਬ ਸਿਆਸੀ ਘਮਸਾਨ ਮਚੇਗਾ ਟਿਕਟਾਂ ਦੀ ਵੰਡ ਤੋਂ ਪਹਿਲਾਂ।
एक मुद्दा है कि सभी लोग मिलकर काम करेंगे और सीट शेयरिंग का भी हम मिलके पहले जिस जिस स्टेट में हमारे लोग हैं, पहले वो लोग वहाँ पर एक दूसरे से समझौता करेंगे। अगर कहीं दिक्कत है या कहीं अभी नहीं बन सकता, उसके लिए फिर यहाँ पर हमारे जो india गठबंधन के नेता लोग हैं, उसको वो डिसाइड करेंगे।
ਸੋ ਮੱਲਿਕਾਰਜੁਨ ਖੜਗੇ ਉਹਨਾਂ ਦੀ ਅਸੀਂ ਗੱਲ ਸੁਣੀ। ਹੁਣ ਜੇ ਮੈਂ aam aadmi ਪਾਰਟੀ ਦਾ ਵੀ ਜ਼ਿਕਰ ਕਰਾਂ, punjab ਦੇ ਵਿੱਚ ਭਗਵੰਤ ਮਾਨ ਬਹੁਤ ਆਸਵੰਦ ਨੇ ਔਰ ਭਗਵੰਤ ਮਾਨ ਬਹੁਤ ਜ਼ਿਆਦਾ ਸਰਗਰਮ ਵੀ ਨੇ।
ਕਈ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਰੈਲੀਆਂ ਕਰ ਚੁੱਕੇ ਨੇ ਭਗਵੰਤ ਮਾਨ। ਗੁਰਦਾਸਪੁਰ 'ਚ ਉਹਨਾਂ ਨੇ ਰੈਲੀ ਕੀਤੀ, ਮਾਨਸਾ ਰੈਲੀ ਕੀਤੀ, ਬਠਿੰਡੇ 'ਚ ਉਹਨਾਂ ਨੇ ਰੈਲੀ ਕੀਤੀ ਔਰ ਲਗਾਤਾਰ ਕੋਸ਼ਿਸ਼ ਭਗਵੰਤ ਮਾਨ ਉਹਨਾਂ ਦੀ ਇਹੀ ਹੈ ਕਿ 13 ਦੀਆਂ 13 ਅਸੀਂ ਪੰਜਾਬ ਦੀਆਂ ਸੀਟਾਂ ਜਿੱਤੀਏ ਔਰ 14ਵੀਂ ਸੀਟ ਅਸੀਂ ਜਿੱਤੀਏ ਚੰਡੀਗੜ੍ਹ ਦੀ। ਅਸਲ 'ਚ ਆਮ ਆਦਮੀ ਪਾਰਟੀ ਜਦੋਂ ਸਤੰਬਰ 'ਚ ਵੀ ਬੈਠਕ ਹੋਈ ਸੀ, ਉਦੋਂ ਵੀ ਅਰਵਿੰਦ kejariwal ਨੇ ਇਹ ਗੱਲ ਕਹੀ ਸੀ ਕਿ ਅਸੀਂ ਸੀਟ ਵੰਡ ਦੇ ਉੱਤੇ ਧਿਆਨ ਕਰੀਏ ਤੇ ਜਲਦੀ ਤੋਂ ਜਲਦੀ ਅਸੀਂ ਸੀਟਾਂ ਵੰਡ ਲਈਏ ਤਾਂ ਕਿ ਅਸੀਂ ਚੋਣ ਦੀ ਤਿਆਰੀ 'ਚ ਉਤਰ ਸਕੀਏ। ਲੇਕਿਨ ਉਸ ਵੇਲੇ ਦੀਆਂ ਸੀਟਾਂ ਦੀ ਵੰਡ ਨਹੀਂ ਹੋਈ। ਫਿਰ ਵਿਧਾਨ ਸਭਾ ਚੋਣਾਂ ਵਿੱਚ ਆਈਆਂ ਔਰ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਰਾ ਕੁਝ ਸਿਆਸੀ ਤੌਰ ਤੇ ਖਿੰਡ ਗਿਆ, ਕਿਉਂਕਿ ਇੰਡੀਆ ਗਠਬੰਧਨ ਵਿਧਾਨ ਸਭਾ ਚੋਣਾਂ ਮਿਲ ਕੇ ਨਹੀਂ ਲੜਿਆ। ਇਸੇ ਦਰਮਿਆਨ ਆਮ ਆਦਮੀ ਪਾਰਟੀ ਨੇ ਆਪਣੀ ਸਰਗਰਮੀ ਜਾਰੀ ਰੱਖੀ ਔਰ ਪੰਜਾਬ 'ਚ ਵੀ ਭਗਵੰਤ ਮਾਨ ਇਹ ਮੰਨ ਚੁੱਕੇ ਸੀ ਕਿ ਅਗਰ congress ਦੇ ਨਾਲ ਸਮਝੌਤਾ ਨਹੀਂ ਹੁੰਦਾ ਜਾਂ ਸੀਟਾਂ ਦੀ ਵੰਡ ਨਹੀਂ ਬਣਦੀ ਤੇ ਸਾਨੂੰ ਇਕੱਲੇ ਲੜਨਾ ਪੈ ਸਕਦਾ ਹੈ। ਔਰ ਆਮ ਆਦਮੀ ਪਾਰਟੀ ਦੇ ਮਨ 'ਚ ਵੀ ਕਿਤੇ ਨਾ ਕਿਤੇ ਗੱਲ ਬਣ ਗਈ ਸੀ ਕਿ ਜਿਵੇਂ ਪੰਜਾਬ ਦੇ ਲੀਡਰ ਵਿਰੋਧ ਕਰ ਰਹੇ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਜੀ ਨੇ, ਭਾਵੇਂ ਰਾਜਾ ਵੜਿੰਗ ਨੇ ਜਿਹੜੇ ਪਹਿਲਾਂ ਵਿਰੋਧ ਕਰਦੇ ਰਹੇ ਨੇ, ਜਿਵੇਂ ਸੁਖਜਿੰਦਰ ਰੰਧਾਵਾ ਵਿਰੋਧ ਕਰਦੇ ਨੇ, ਸੋ ਭਗਵੰਤ ਮਾਨ ਦੇ ਮਨ 'ਚ ਇਹ ਗੱਲ ਬਣ ਗਈ ਸੀ ਕਿ ਇਹ ਆਪਣੇ ਪੱਧਰ ਤੇ ਸਾਨੂੰ ਚੋਣਾਂ ਆਮ ਆਦਮੀ ਪਾਰਟੀ ਨੂੰ ਲੜਨੀਆਂ ਪੈ ਸਕਦੀਆਂ। ਸੋ ਆਮ ਆਦਮੀ ਪਾਰਟੀ ਦਾ ਸੰਗਠਨ ਪੰਜਾਬ 'ਚ ਸਭ ਤੋਂ ਪਹਿਲਾਂ ਆਪਣੇ ਪੱਧਰ ਤੇ ਚੋਣਾਂ ਲੜਨ ਦੇ ਲਈ ਸਰਗਰਮ ਹੋਇਆ ਸੀ। ਸੋ ਮੈਨੂੰ ਲੱਗਦਾ ਚੋਣ ਪ੍ਰਚਾਰ ਦੇ ਮਾਮਲੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਅੱਗੇ ਹੈ ਪੰਜਾਬ 'ਚ। ਔਰ ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਹੈ ਕਿ ਜ਼ੀਰੋ ਬਿੱਲ ਸਭ ਤੋਂ ਵੱਡਾ ਸਿਆਸੀ ਲਾਹਾ ਆਮ ਆਦਮੀ ਪਾਰਟੀ ਨੂੰ ਮਿਲਣ ਵਾਲਾ ਹੈ ਜ਼ੀਰੋ ਬਿੱਲ ਦਾ। ਇਸ ਤੋਂ ਬਾਅਦ ਮੁਹੱਲਾ ਕਲੀਨਿਕਾਂ ਦੀ ਗੱਲ ਹੈ ਔਰ 38,000 ਨੌਕਰੀਆਂ ਵਰਗੇ ਫੈਕਟਰ ਨੇ। ਇਹ ਸਾਰੇ ਫੈਕਟਰ ਨੇ ਜਿਹੜੇ, ਔਰ ਖਾਸ ਤੌਰ ਤੇ ਜ਼ੀਰੋ ਬਿੱਲ, ਕੋਈ ਵੀ ਸਰਕਾਰ ਪੰਜਾਬ ਦੇ ਵਿੱਚ ਬਿਜਲੀ ਨੂੰ ਸਸਤੀ ਨਹੀਂ ਕਰ ਸਕੀ। ਭਾਵੇਂ ਚਰਨਜੀਤ ਚੰਨੀ ਔਰ navjot ਸਿੰਘ sidhu ਨੇ ਚੋਣਾਂ ਤੋਂ, 2022 ਦੀਆਂ ਚੋਣਾਂ ਤੋਂ ਕੁਝ ਮਹੀਨੇ ਪਹਿਲਾਂ, 3-4 ਮਹੀਨੇ ਪਹਿਲਾਂ 2 ਤੋਂ 3 ਰੁਪਏ ਦੀ ਜਿਹੜੀ ਸਬਸਿਡੀ ਆ ਉਹ ਬਿਜਲੀ ਤੇ ਕੀਤੀ ਸੀ, ਲੇਕਿਨ ਇਸ ਦੇ ਬਾਵਜੂਦ ਵੀ ਬਿਜਲੀ ਦਾ ਰੇਟ ਬਹੁਤ ਜ਼ਿਆਦਾ ਮਹਿੰਗਾ ਸੀ। ਲੇਕਿਨ ਆਮ ਆਦਮੀ ਪਾਰਟੀ ਨੇ ਜ਼ੀਰੋ ਬਿੱਲਾਂ ਦੀ ਗਰੰਟੀ ਦਿੱਤੀ ਸੀ ਔਰ ਜ਼ੀਰੋ ਬਿੱਲ ਕੀਤੇ। ਸੋ ਇਹ ਬਹੁਤ ਵੱਡਾ advantage, political advantage Aam Aadmi party ਨੂੰ ਮਿਲਣ ਵਾਲਾ ਹੈ। ਇਹ ਭਗਵੰਤ ਮਾਨ ਵੀ ਜਾਣਦੇ ਨੇ, ਕਿਉਂਕਿ ਜਲੰਧਰ ਦੀ ਜਿਹੜੀ ਜ਼ਿਮਨੀ ਚੋਣ ਸੀ ਜਿੱਥੇ ਸੁਸ਼ੀਲ ਕੁਮਾਰ ਰਿੰਕੂ ਜਿੱਤੇ, ਉੱਥੇ ਵੀ ਜ਼ੀਰੋ ਬਿਜਲੀ ਬਿੱਲਾਂ ਦਾ ਜਿਹੜਾ ਇੱਕ ਬਹੁਤ ਵੱਡਾ ਫੈਕਟਰ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਇਹਨਾਂ 13 ਦੀਆਂ 13 ਸੀਟਾਂ ਤੇ ਪੂਰਾ ਜ਼ੋਰ ਵੀ ਲਾ ਰਹੀ ਹੈ, ਚੋਣ ਪ੍ਰਚਾਰ ਵੀ ਕਰ ਰਹੀ ਹੈ ਔਰ ਅਗਰ ਕਾਂਗਰਸ ਨਾਲ ਗੱਠਜੋੜ ਨਹੀਂ ਹੁੰਦਾ, ਮੈਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਦੀ ਰਣਨੀਤੀ ਤੇ ਕੋਈ ਬਹੁਤਾ ਪੰਜਾਬ 'ਚ ਫਰਕ ਪੈਣ ਵਾਲਾ ਨਹੀਂ।
dalla, ਜੇ ਗੱਲ ਪੰਜਾਬ ਦੀ ਸਿਆਸਤ ਦੀ ਕਰੀਏ ਤਾਂ ਇੱਕ ਵਾਰ ਫਿਰ ਤੋਂ ਪੋਲੀਟੀਕਲ ਚਰਚਾ ਜੋ ਹੈ ਉਹ ਸ਼ੁਰੂ ਹੋ ਗਈ ਹੈ ਕਿ ਆਖਿਰ 2022 ਦੇ ਵਿੱਚ congress ਪਾਰਟੀ ਕਿਉਂ ਹਾਰੀ ਸੀ। ਜਦੋਂ ਕਿ ਆਪਾਂ ਗੱਲ ਕਰੀਏ ਤਾਂ congress ਦੀ ਹਾਰ ਨੂੰ ਲਗਭਗ 1.5 ਸਾਲ ਤੋਂ ਵੱਧ ਦਾ ਸਮਾਂ ਜ਼ਰੂਰ ਹੋ ਗਿਆ ਹੈ। ਤੁਹਾਡਾ ਐਨਾਲਿਸਿਸ ਇਸ ਸਭ ਦੇ ਉੱਪਰ ਕੀ ਕਹਿੰਦਾ ਹੈ? ਕੀ congress ਪਾਰਟੀ ਨੇ ਆਪਣੀ ਹਾਰ ਤੋਂ ਕੁਝ ਸਬਕ ਸਿੱਖਿਆ ਹੈ? ਕਿਉਂ ਹਾਰੀ ਸੀ? ਇਹਨਾਂ ਵਿਸ਼ਿਆਂ ਦੇ ਉੱਪਰ ਜੋ ਹੈ ਅਧਿਐਨ ਕੀਤਾ ਗਿਆ ਹੈ congress ਪਾਰਟੀ ਵੱਲੋਂ, ਆਖਿਰ ਕਿੱਥੇ ਕਮੀਆਂ ਰਹਿ ਗਈਆਂ? ਤੇ ਨਾਲ ਦੀ ਨਾਲ ਜੇ ਆਪਾਂ ਦੇਖੀਏ ਕਿ 2024 ਦੀਆਂ ਚੋਣਾਂ ਨੇੜੇ ਹੀ ਬਸ ਆ ਖੜੀਆਂ ਨੇ, ਤੇ ਕੀ ਕੁਝ ਸਬਕ ਲੈ ਕੇ ਸਹੀ ਢੰਗ ਨਾਲ ਅੱਗੇ ਵਧਦੀ ਨਜ਼ਰ ਆ ਰਹੀ ਹੈ congress ਪਾਰਟੀ? ਇਸ ਸਭ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਮੇਰਾ ਸਭ ਤੋਂ ਪਹਿਲਾਂ ਤਾਂ ਜਵਾਬ ਹੈ ਕਿ ਪੰਜਾਬ ਵਾਲੀ ਹਾਰ ਤੋਂ congress ਨੇ ਕੋਈ ਸਬਕ ਨਹੀਂ ਲਿਆ। ਪੰਜਾਬ 'ਚ ਜਦੋਂ captain amrinder ਸਿੰਘ ਨੂੰ ਹਟਾਇਆ ਗਿਆ, navjot ਸਿੰਘ sidhu ਮੁੱਖ ਮੰਤਰੀ ਦੇ ਮੁੱਖ ਦਾਅਵੇਦਾਰ ਸੀ। ਉਸੇ ਤਰ੍ਹਾਂ ਅਸੀਂ ਰਾਜਸਥਾਨ 'ਚ ਦੇਖਿਆ, ਰਾਜਸਥਾਨ ਦੇ ਵਿੱਚ ਸਚਿਨ ਪਾਇਲਟ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਸੀ, ਲੇਕਿਨ ਅਸ਼ੋਕ ਗਹਿਲੋਤ ਨੂੰ ਬਰਕਰਾਰ ਰੱਖਿਆ ਗਿਆ, ਸਚਿਨ ਪਾਇਲਟ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਪੰਜਾਬ 'ਚ ਅਗਰ navjot ਸਿੰਘ sidhu ਨੂੰ ਮੁੱਖ ਮੰਤਰੀ ਬਣਾਇਆ ਗਿਆ ਹੁੰਦਾ ਤੇ ਸਥਿਤੀਆਂ ਇੰਨੀਆਂ ਖਰਾਬ ਨਹੀਂ ਸੀ ਹੋਣੀਆਂ। ਉਂਝ ਚਰਨਜੀਤ ਚੰਨੀ ਵੀ ਇੱਕ ਚੰਗੇ ਮੁੱਖ ਮੰਤਰੀ ਸੀ, ਪਰ ਚਰਨਜੀਤ ਚੰਨੀ ਅਚਾਨਕ ਬਣੇ ਮੁੱਖ ਮੰਤਰੀ ਸੀ, ਜਿਹਦੇ ਕਰਕੇ ਉਹ ਬਹੁਤ ਕੁਝ ਡਿਲੀਵਰ ਨਹੀਂ ਕਰ ਸਕੇ ਬਹੁਤ ਥੋੜੇ ਸਮੇਂ ਦੇ ਵਿੱਚ। ਔਰ ਚੋਣਾਂ ਤੋਂ ਠੀਕ ਪਹਿਲਾਂ ਚਰਨਜੀਤ ਚੰਨੀ ਹੋਣਾਂ ਦੇ ਰਿਸ਼ਤੇਦਾਰ ਤੇ ਜਿਸ ਤਰ੍ਹਾਂ ਨਾਲ ਕਰੋੜਾਂ ਰੁਪਏ ਬਰਾਮਦ ਹੋਏ, ਉਹਦੇ ਨਾਲ ਚਰਨਜੀਤ ਚੰਨੀ ਹੋਣਾਂ ਨੂੰ ਸਿਆਸੀ ਤੌਰ ਤੇ ਬਹੁਤ ਨੁਕਸਾਨ ਹੋਇਆ। ਔਰ congress 'ਚ ਗੁੱਟਬਾਜ਼ੀ ਔਰ congress 'ਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਚਹੇਤਿਆਂ ਨੂੰ, ਆਪਣੇ ਪਿਆਰਿਆਂ ਨੂੰ, ਆਪਣੇ ਭਰਾਵਾਂ ਨੂੰ, ਆਪਣੀਆਂ ਪਤਨੀਆਂ ਨੂੰ ਜਿਹੜਾ ਟਿਕਟਾਂ ਦਿਵਾਉਣ ਦੀ ਹੋੜ ਸੀ, ਉਹਨੇ ਵੀ congress ਪਾਰਟੀ ਦਾ ਬਹੁਤ ਨੁਕਸਾਨ ਕੀਤਾ। ਭਾਵੇਂ ਸਾਰੇ ਲੀਡਰਾਂ ਦੀਆਂ ਪਤਨੀਆਂ ਨੂੰ ਵੀ ਨਹੀਂ ਟਿਕਟਾਂ ਮਿਲੀਆਂ, ਭਰਾਵਾਂ ਨੂੰ ਵੀ ਨਹੀਂ ਮਿਲੀਆਂ, ਉਹਨਾਂ ਦੇ ਚਹੇਤਿਆਂ ਨੂੰ ਵੀ ਨਹੀਂ ਮਿਲੀਆਂ, ਪਰ ਉਹਦੇ ਨਾਲ congress ਦੇ ਵਿੱਚ ਇੱਕ ਬਹੁਤ ਜ਼ਿਆਦਾ ਘਮਸਾਨ ਪੈ ਗਿਆ, ਇੱਕ ਵਿਰੋਧ ਬਹੁਤ ਜ਼ਿਆਦਾ ਆਪਸ ਦੇ ਵਿੱਚ ਉਮੀਦਵਾਰਾਂ ਦਾ ਹੋਇਆ। ਹਰ ਉਮੀਦਵਾਰ ਦਾ ਵਿਰੋਧ ਕਰਨ ਵਾਲੇ ਵੀ ਕਈ ਕਾਂਗਰਸੀ ਸੀ। ਕਈ ਸੀਟਾਂ ਤੇ ਇਸ ਤਰ੍ਹਾਂ ਦਾ ਮਾਹੌਲ ਵੇਖਣ ਨੂੰ ਮਿਲਿਆ। ਔਰ congress ਦੀ ਹਾਰ ਦਾ ਮੁੱਖ ਕਾਰਨ ਜਿਹੜਾ ਮੈਂ ਮੰਨਦਾ ਸੀ, ਉਹ ਸੀ congress ਦਾ ਮਾਫੀਆ ਰਾਜ। captain amrinder ਦੇ ਸ਼ਾਸਨ ਕਾਲ ਦੇ ਦੌਰਾਨ ਜਿਵੇਂ ਪੰਜਾਬ 'ਚ ਮਾਫੀਆ ਚੱਲਿਆ, ਜਿਵੇਂ congress ਦੇ ਲੀਡਰਾਂ ਨੇ ਨੋਟ ਛਾਪੇ, ਜਿਵੇਂ congress ਦੇ ਲੀਡਰਾਂ ਨੇ ਪੈਸੇ ਕਮਾਏ, ਆਪਣੇ ਕਾਰੋਬਾਰ ਸੈੱਟ ਕੀਤੇ, ਜਿਵੇਂ ਪੰਜਾਬ ਗਰੀਬ ਹੋਇਆ, ਸਾਰੇ ਲੀਡਰ ਨਹੀਂ congress ਦੇ ਮੈਂ ਕਹਿੰਦਾ ਉਹਨਾਂ ਨੇ ਨੋਟ ਛਾਪੇ, ਕੁਝ ਲੀਡਰਾਂ ਨੇ ਨੋਟ ਛਾਪੇ, ਕੁਝ ਲੀਡਰਾਂ ਨੇ ਖੂਬ ਪੈਸੇ ਕਮਾਏ। ਹੁਣ ਇਹਨਾਂ ਦੀ ਗਿਣਤੀ ਘੱਟ ਵੱਧ ਹੋ ਸਕਦੀ ਹੈ, ਉਹ ਇੱਕ ਵੱਖਰਾ ਵਿਸ਼ਾ ਡਿਬੇਟ ਦਾ, ਪਰ congress ਦੀ ਕਰਪਸ਼ਨ ਕਿਸੇ ਤੋਂ ਨਹੀਂ ਲੁਕੀ। captain amrinder ਦੇ ਰਾਜ 'ਚ captain ਆਪ ਹੀ ਕਹਿੰਦਾ ਸੀ ਵੀ ਕਿੰਨੇ ਐਮਐਲਏ ਸੀ ਜਿਹੜੇ ਉਹਨਾਂ ਦੀਆਂ ਮੇਰੇ ਕੋਲੇ ਫਾਈਲਾਂ ਸੀ, ਮੈਨੂੰ ਹਾਈ ਕਮਾਂਡ ਨੇ ਕਾਰਵਾਈ ਨਹੀਂ ਕਰਨ ਦਿੱਤੀ। ਔਰ ਜਿਵੇਂ ਪੰਜਾਬ 'ਚ ਰੇਤਾ ਵਿਕਿਆ, ਜਿਵੇਂ ਪੰਜਾਬ 'ਚ ਸ਼ਰਾਬ ਮਾਫੀਆ ਸੀ, ਕੋਵਿਡ ਦੇ ਸਮੇਂ 'ਚ ਦੁਨੀਆ ਨੂੰ ਸ਼ਮਸ਼ਾਨ 'ਚ ਥਾਂ ਨਹੀਂ ਸੀ ਮਿਲ ਰਹੀ ਤੇ ਸ਼ਰਾਬ ਦੇ ਠੇਕਿਆਂ ਤੇ ਰੰਗ ਬਰੰਗੀਆਂ ਰੌਣਕਾਂ ਸੀ।
ਇਹ ਸਭ ਕੁਝ captain amrinder ਦੇ ਰਾਜ 'ਚ ਹੋਇਆ। ਨਾ ਕਿਸਾਨੀ ਦਾ ਕਰਜ਼ਾ ਮਾਫ ਹੋਇਆ, ਨਾ ਘਰ ਘਰ ਨੌਕਰੀ ਲੱਗੀ, ਨਾ ਨੌਜਵਾਨਾਂ ਨੂੰ ਮੋਬਾਈਲ ਮਿਲੇ। ਐਵੇਂ ਥੋੜ੍ਹੇ ਜਿਹੇ ਮੋਬਾਈਲ ਜਿਹੜੇ ਬਾਅਦ ਦੇ ਵਿੱਚ ਸਰਕਾਰੀ ਪੈਸੇ ਤੇ ਸਰਕਾਰ ਨੇ ਵੰਡੇ, ਉਹ ਲੋਕ ਨਾ ਖੁਸ਼ ਰਹੇ। ਇਸੇ ਕਰਕੇ captain amrinder ਵੀ ਹਾਰੇ ਤੇ ਪੂਰੀ ਕਾਂਗਰਸ ਵੀ ਹਾਰੀ। ਭਾਵੇਂ captain ਨੇ ਆਪਣੀ ਪਾਰਟੀ ਬਣਾ ਲਈ ਸੀ, ਉਹ ਤਾਂ ਵੀ ਹਾਰੇ। ਸੋ ਇਹ ਸਾਰੇ ਲੋਕ ਹਾਰੇ ਔਰ ਕਿਸੇ ਤਰ੍ਹਾਂ ਦਾ ਸਬਕ ਹੈ ਜਿਹੜਾ ਉਹ ਕਾਂਗਰਸ ਪਾਰਟੀ ਨੇ ਨਹੀਂ ਲਿਆ। ਅਗਰ ਲਿਆ ਹੁੰਦਾ, ਨਾ ਛੱਤੀਸਗੜ੍ਹ ਕਾਂਗਰਸ ਹਾਰਦੀ, ਨਾ ਰਾਜਸਥਾਨ 'ਚ ਕਾਂਗਰਸ ਹਾਰਦੀ। ਔਰ ਉਸੇ ਤਰ੍ਹਾਂ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਬਰਕਰਾਰ ਹੈ। ਕਈ ਲੀਡਰ ਕਾਂਗਰਸ ਦੇ ਜਿਨ੍ਹਾਂ ਤੇ ਕਰਪਸ਼ਨ ਦੇ ਚਾਰਜਿਸ ਨੇ, ਉਹ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਇਹ ਲੱਗਦਾ ਹੈ ਕਿ ਜਿਹੜੇ ਵੀ ਕਾਂਗਰਸ ਦੇ ਲੀਡਰਾਂ ਤੇ ਕਰਪਸ਼ਨ ਦੇ ਕੇਸ ਬਣੇ ਨੇ, ਉਹ ਝੂਠੇ ਬਣੇ ਨੇ। ਕਾਂਗਰਸ ਦੀ ਹਾਈ ਕਮਾਂਡ ਨੂੰ ਇਹ ਲੱਗਦਾ ਹੈ। ਇਸ ਕਰਕੇ ਮੈਂ ਕਹਿ ਸਕਦਾ ਕਿ ਕਾਂਗਰਸ ਦੀ ਸਥਿਤੀ ਦੇ ਵਿੱਚ ਕੋਈ ਜ਼ਿਆਦਾ ਬਦਲਾਅ ਨਹੀਂ ਹੈ। ਅੱਜ ਵੀ ਕਾਂਗਰਸ ਉੱਥੇ ਹੀ ਖੜ੍ਹੀ ਹੈ ਜਿੱਥੇ ਕਾਂਗਰਸ 2022 ਤੋਂ ਪਹਿਲਾਂ ਖੜ੍ਹੀ ਸੀ। ਹਾਂ, ਕੁਝ ਲੀਡਰ ਜ਼ਰੂਰ ਕਾਂਗਰਸ ਦੇ ਸਰਗਰਮ ਹੋਏ ਨੇ ਜਿਹੜੇ ਆਪਣੇ ਦਮ ਤੇ ਅਗਰ ਕਾਂਗਰਸ ਨੂੰ ਥੋੜ੍ਹਾ ਜਿਹਾ ਅੱਗੇ ਲੈ ਜਾਣ 2024 'ਚ, ਉਹ ਵੇਖਣ ਵਾਲੀ ਗੱਲ ਰਹੇਗੀ, ਕਿਉਂਕਿ ਕਾਂਗਰਸ ਦੇ ਫੈਸਲੇ 2024 ਤੋਂ ਪਹਿਲਾਂ, ਹਰਜੋਤ ਜੀ, ਕਿਸ ਤਰ੍ਹਾਂ ਦੇ ਹੁੰਦੇ ਨੇ, ਟਿਕਟਾਂ ਦੀ ਵੰਡ ਕਿਸ ਤਰ੍ਹਾਂ ਦੀ ਹੁੰਦੀ ਹੈ। ਅੱਜ ਵੀ ਬਹੁਤ ਸਾਰੇ ਕਾਂਗਰਸ ਜਿਹੜੇ ਟਿਕਟਾਂ ਦੇ ਦਾਅਵੇਦਾਰ ਨੇ, ਉਹਨਾਂ ਦੀ ਪਹਿਲੀ ਕੋਸ਼ਿਸ਼ ਇਹ ਹੈ ਕਿ ਪਾਰਲੀਮੈਂਟ ਦੀ ਟਿਕਟ ਉਹਨਾਂ ਦੇ ਪਰਿਵਾਰ 'ਚ ਮਿਲੇ। ਸੋ ਜਦੋਂ ਤੱਕ ਕਾਂਗਰਸ ਪਰਿਵਾਰਵਾਦ 'ਚੋਂ ਬਾਹਰ ਨਹੀਂ ਆਉਂਦੀ, ਸੂਬਿਆਂ 'ਚੋਂ ਵੀ, ਤਦ ਤੱਕ ਕਾਂਗਰਸ ਮੈਨੂੰ ਲੱਗਦਾ ਹੈ ਬਹੁਤਾ ਚੰਗਾ ਕਰ ਨਹੀਂ ਪਾਏਗੀ। ਸੋ ਹਰਜੋਤ ਜੀ, ਤੁਹਾਡੇ ਸਵਾਲ ਨੂੰ ਇੱਥੇ ਹੀ ਮੁਕਾ ਦਿੰਦਾ। ਇਹਨਾਂ ਸਾਰੀਆਂ ਕਮੀਆਂ ਕਰਕੇ, ਕਰਪਸ਼ਨ ਕਰਕੇ, ਮਾਫੀਆ ਕਰਕੇ, ਇਹਨਾਂ ਕਰਕੇ, ਗੁੱਟਬਾਜ਼ੀ ਕਰਕੇ, ਇਹਨਾਂ ਕਰਕੇ ਹੀ ਕਾਂਗਰਸ 78 ਤੋਂ 18 ਤੇ ਆਈ ਸੀ। ਕੋਈ ਇੱਕ ਕਾਰਨ ਨਹੀਂ ਸੀ ਕਾਂਗਰਸ ਦੇ 78 ਤੋਂ 18 ਤੇ ਆਉਣ ਦਾ।
dalla ਜੀ, ਗੱਲ ਬਿਕਰਮ ਸਿੰਘ ਮਜੀਠੀਆ ਦੀ ਕਰੀਏ ਤਾਂ ਉਹਨਾਂ ਨੂੰ ਇੱਕ ਵਾਰ ਫਿਰ ਤੋਂ 27 ਦਸੰਬਰ ਨੂੰ ਵਿਸ਼ੇਸ਼ ਜਾਂਚ ਟੀਮ ਵੱਲੋਂ ਸੱਦਿਆ ਗਿਆ। ਸੋ ਇਸ ਮਾਮਲੇ ਦੇ ਉੱਪਰ ਅਪਡੇਟ ਜ਼ਰੂਰ ਚਾਹਾਂਗੇ, ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਿਓ ਪੂਰੀ ਗੱਲ।
ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵਾਰੀ ਫੇਰ ਬੁਲਾਇਆ ਗਿਆ 27 ਦਸੰਬਰ ਨੂੰ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਉਹਨਾਂ ਨੂੰ 2 ਦਿਨ ਪਹਿਲਾਂ ਹੀ ਪੁੱਛਗਿੱਛ ਦੇ ਲਈ ਬੁਲਾਇਆ ਸੀ। ਸਾਨੂੰ ਪਤਾ ਹੈ ਕਿ ਉਹ ਪਟਿਆਲਾ ਗਏ ਸੀ, ਐਸਟੀਐਫ ਦੇ ਸਾਹਮਣੇ ਪੇਸ਼ ਹੋਏ। ਕਾਫੀ ਵੱਡੀ ਗਿਣਤੀ 'ਚ ਅਕਾਲੀ ਦਲ ਦੇ ਵਰਕਰ, ਲੀਡਰ ਉਹਨਾਂ ਦੇ ਨਾਲ ਰਹੇ। ਦੇਰ ਸ਼ਾਮ ਤੱਕ ਲਗਭਗ 6-7 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਬਾਹਰ ਆਏ ਸੀ ਔਰ ਹੁਣ ਕੱਲ੍ਹ ਇਹ ਜਾਣਕਾਰੀ ਆਈ ਹੈ ਕਿ ਉਹਨਾਂ ਨੂੰ ਦੁਬਾਰਾ 27 ਦਸੰਬਰ ਨੂੰ ਬੁਲਾਇਆ ਗਿਆ। ਹੁਣ 27 ਦਸੰਬਰ ਨੂੰ ਇੱਕ ਵਾਰ ਫੇਰ ਬਿਕਰਮ ਮਜੀਠੀਆ ਸਿੱਟ ਅੱਗੇ ਪੇਸ਼ ਹੋਣਗੇ। ਸੋ ਕੀ ਅੱਗੇ ਪੁੱਛਗਿੱਛ ਹੁੰਦੀ ਹੈ, ਪੁਲਿਸ ਕਿਸ ਨਤੀਜੇ ਤੇ ਪਹੁੰਚਦੀ ਹੈ, ਇਹਦੇ ਉੱਤੇ ਨਜ਼ਰ ਲਗਾਤਾਰ ਬਣੀ ਰਹੇਗੀ। ਦੇਖੋ, ਬਿਕਰਮ ਮਜੀਠੀਆ ਤੇ 2021 ਚ ਕੇਸ ਦਰਜ ਕੀਤਾ ਗਿਆ ਸੀ ਐਨਡੀਪੀਐਸ ਐਕਟ ਦੇ ਤਹਿਤ, ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ ਔਰ ਉਸ ਵੇਲੇ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ ਗਿਆ ਸੀ। ਉਹਨਾਂ ਨੇ ਸਰੈਂਡਰ ਕੀਤਾ ਸੀ ਫਰਵਰੀ 2022 ਦੇ ਵਿੱਚ ਚੋਣਾਂ ਤੋਂ ਬਾਅਦ ਔਰ ਲਗਭਗ 6-7 ਮਹੀਨੇ ਜੇਲ੍ਹ ਦੇ ਵਿੱਚ ਰਹੇ ਤੇ ਉਹਨਾਂ ਦੀ ਜ਼ਮਾਨਤ ਹੋਈ। ਸੋ ਕੋਈ ਵੀ ਠੋਸ ਪ੍ਰਾਪਤੀ ਬਿਕਰਮ ਸਿੰਘ ਮਜੀਠੀਆ ਦੇ ਕੇਸ 'ਚ ਕਦੀ ਵੀ ਪੁਲਿਸ ਨੂੰ ਮਿਲਦੀ ਨਜ਼ਰ ਨਹੀਂ ਆਈ। ਬਿਕਰਮ ਮਜੀਠੀਆ ਲਗਾਤਾਰ ਕਹਿ ਰਹੇ ਨੇ ਕਿ ਇਹ ਪੋਲੀਟੀਕਲ ਵੈਂਡੇਟਾ ਦਾ ਕੇਸ ਹੈ, ਇਹ ਕੇਸ ਰਾਜਨੀਤੀ ਤੋਂ ਪ੍ਰੇਰਿਤ ਹੈ। ਹੁਣ ਸਿੱਟ ਕੀ ਕੋਈ ਠੋਸ ਤੱਥ, ਕੋਈ ਠੋਸ ਸਬੂਤ ਪੇਸ਼ ਕਰ ਪਾਏਗੀ? ਬਿਕਰਮ ਮਜੀਠੀਆ ਵੀ ਚੈਲੰਜ ਕਰਦੇ ਨੇ ਕਿ ਜੇ ਕੋਈ ਸਬੂਤ ਹੈ ਤੇ ਅਦਾਲਤ ਨੂੰ ਸੌਂਪੋ। ਸੋ ਬੜੇ ਦਿਲਚਸਪ ਮੋੜ ਦੇ ਵਿੱਚ ਹੋਏਗੀ ਜਿਹੜੀ ਸਿੱਟ ਦੀ ਇਹ ਪੁੱਛਗਿੱਛ ਹੈ, ਕਿਉਂਕਿ ਅਗਰ ਸਿੱਟ ਕੋਈ ਠੋਸ ਸਬੂਤ ਨਾ ਲੱਭ ਸਕੀ, ਉਹਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰ ਮਜ਼ਬੂਤ ਹੋ ਸਕਦੇ ਨੇ।
dalla ਜੀ, ਇੱਕ ਵਾਰ ਫਿਰ ਤੋਂ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਿਲ ਜਥੇਬੰਦੀਆਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ meeting ਹੋਈ ਹੈ। ਸੋ ਇਸ meeting ਦੇ ਵਿੱਚ 27 ਮੰਗਾਂ ਦਾ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ ਪੰਜਾਬ ਸਰਕਾਰ ਨੂੰ। ਸੋ ਇਸ meeting ਬਾਰੇ ਜ਼ਰੂਰ ਗੱਲ ਜਾਣਨਾ ਚਾਹਾਂਗੇ, ਤੁਹਾਨੂੰ ਕੀ ਨਤੀਜਾ ਨਿਕਲਦਾ ਦਿਖਦਾ ਇਸ meeting ਦਾ, ਔਰ ਜੋ ਇਸ meeting ਨੂੰ ਲੈ ਕੇ ਜੋ 27 ਮੰਗਾਂ ਦਾ ਮੰਗ ਪੱਤਰ ਵੀ ਸੌਂਪਿਆ ਗਿਆ ਹੈ, ਇਸ ਬਾਰੇ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸੰਯੁਕਤ ਕਿਸਾਨ ਮੋਰਚੇ ਦੀਆਂ ਕਈ ਜਥੇਬੰਦੀਆਂ ਕੱਲ੍ਹ ਭਗਵੰਤ ਮਾਨ ਨਾਲ meeting ਕੀਤੀ ਹੈ ਉਹਨਾਂ ਨੇ, ਪੰਜਾਬ ਦੇ ਮੁੱਖ ਮੰਤਰੀ ਨਾਲ। ਲਗਭਗ 27 ਮੰਗਾਂ ਸੀ ਕਿਸਾਨ ਜਥੇਬੰਦੀ ਦੀਆਂ ਔਰ ਭਗਵੰਤ ਮਾਨ ਦੇ ਨਾਲ ਵੀ meeting ਹੋਈ ਹੈ ਔਰ ਇੱਕ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ, ਜਿਹਦੇ ਵਿੱਚ ਤਿੰਨ ਨੁਮਾਇੰਦੇ ਸਰਕਾਰ ਦੇ ਹੋਣਗੇ ਔਰ ਪੰਜ ਨੁਮਾਇੰਦੇ ਕਿਸਾਨ ਜਥੇਬੰਦੀਆਂ ਦੇ। ਰੁਲਦੂ ਸਿੰਘ ਮਾਨਸਾ ਉਹਨਾਂ ਨੇ ਬਾਅਦ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਦੱਸਿਆ ਕਿ ਸਰਕਾਰ ਗੰਭੀਰ ਦਿਖੀ ਹੈ, ਕਮੇਟੀ ਬਣਾਉਣ ਦਾ ਫੈਸਲਾ ਹੋਇਆ ਹੈ, ਜਥੇਬੰਦੀਆਂ ਬਾਅਦ ਦੇ ਵਿੱਚ ਆਪਣੇ ਪੰਜ ਨੁਮਾਇੰਦਿਆਂ ਦੇ ਨਾਮ ਦੇਣਗੀਆਂ। ਖੇਤੀਬਾੜੀ ਮੰਤਰੀ ਵੀ ਇਸ meeting ਦੇ ਵਿੱਚ ਮੌਜੂਦ ਰਹੇ। ਸੋ ਉਹਨਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਗੰਭੀਰਤਾ ਦੇ ਨਾਲ ਸਾਡੀਆਂ ਮੰਗਾਂ ਮੰਨੀਆਂ ਤਾਂ ਠੀਕ ਹੈ, ਨਹੀਂ ਤਾਂ ਇੱਕ ਵਾਰ ਮੁੜ ਤੋਂ ਅਸੀਂ ਅੰਦੋਲਨ ਦੇ ਰਾਹ ਪਵਾਂਗੇ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਸਥਿਤੀ ਸਪਸ਼ਟ ਹੋਏਗੀ ਕਿ ਕਮੇਟੀ ਕੀ ਫੈਸਲਾ ਕਰਦੀ ਹੈ, ਕਿਸਾਨ ਜਥੇਬੰਦੀਆਂ ਕਿਹੜੇ-ਕਿਹੜੇ ਨਾਮ ਨੇ ਉਹ ਪੰਜਾਬ ਸਰਕਾਰ ਨੂੰ ਦਿੰਦੀਆਂ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।